ਉੱਤੇ ਡੁੱਲਿਆ ਨੀ, ਕਿਸੇ ਨਾਲ ਖੁੱਲਿਆ ਨੀ, ਸੋਹਣੀਏ ਸੁਭਾਅ ਸਾਡੇ ਸ਼ਾਈ ਕਰਕੇ। ਹੋ ਆਜਾ ਫੁੱਲ ਝੜੀਏ ਫਲਾਈ ਕਰਕੇ, ਆਜਾ ਫੁੱਲ ਝੜੀਏ ਫਲਾਈ ਕਰਕੇ।
ਵਿਆਹ ਕੀ ਆ ਓਏ? ਮੈਂ ਤੇ ਬਸ ਲੋਕਾਂ ਤੋਂ ਸੁਣਿਆ ਸੀ ਕਿ ਪਾਪਾ ਦੀਆਂ ਪਰੀਆਂ ਉੱਡਦੀਆਂ ਵਾ, ਅੱਜ ਤੇ ਮੈਂ ਅੱਖੀ ਵੀ ਵੇਖ ਲਿਆ ਕਿ ਪਾਪਾ ਦੀਆਂ ਪਰੀਆਂ ਸੱਚੀ ਉੱਡ ਜਾਂਦੀਆਂ ਵਾ ਓਏ। ਉਹੀ ਸਾਰਾ ਟੱਬਰ ਐਕਟਿਵਾ ਦੀ ਚਾਬੀ ਲੱਭ ਲੱਭ ਪਾਗਲ ਹੋ ਗਏ, ਤੂੰ ਚਾਬੀ ਨਾਲ ਲੈ ਗਈ ਆ, ਮੇਰੀ ਐਕਟਿਵਾ ਦੀ ਚਾਬੀ ਤੇ ਦੇ ਜਾ। ਉਹ ਚੱਲ ਹੁਣ ਤੂੰ ਉੱਡੀ ਤੇ ਹੈਗੀ ਆ, ਛਬੀਲ ਵੀ ਵੇਖ ਆਈ ਕਿੱਥੇ ਲੱਗੀ ਆ, ਮੈਨੂੰ ਫੋਨ ਕਰਕੇ ਦੱਸਦੀ ਹੈਂ। ਗਰਮੀ ਬੜੀ ਪੈਂਦੀ ਆ, ਇਹ ਕੱਪੜਾ ਗਿੱਲਾ ਕਰ ਲਾ, ਸੂਰਤ ਤੇ ਕੱਪੜਾ ਹੀ ਪਾਇਆ। ਵਾਕਈ ਗਰਮੀ ਬੜੀ ਹੋ ਗਈ ਆ। ਹੋ ਗਈ ਨਾ ਗਰਮੀ ਮਿੱਤਰੋ? ਦੱਸੋ ਕਮੈਂਟਾਂ 'ਚ ਹੈਂ। ਉਹ ਆਕਸੀਜਨ ਮੁੱਕ ਜਾਣੀ ਤੇਰੀ ਉੱਪਰ, ਰੱਬ ਦਾ ਵਾਸਤਾ ਹੀ ਥੱਲੇ ਆ ਜਾ।
ਸੌ ਪਰਸੈਂਟ ਪੱਕੀ ਸਲਾਹ, ਪੱਕਾ ਕੰਮ।
ਸਮੱਸਿਆ ਕੋਈ ਵੀ ਹੋਵੇ, love marriage, breakup solution.
Phone ਕਰੋ, ਸਮਾਧਾਨ ਪਾਓ।
ਲੱਕੀ ਨੰਬਰ, ਆਪਣਾ ਪਿਆਰ ਵਾਪਸ ਪਾਓ।
ਗ੍ਰਹਿ ਕਲੇਸ਼, ਨੌਕਰੀ, ਕਾਰੋਬਾਰ, ਸੌਂਕਣ ਦੁਸ਼ਮਣ ਤੋਂ ਛੁਟਕਾਰਾ।
ਪਤੀ ਪਤਨੀ ਚ ਝਗੜਾ, ਖੋਇਆ ਪਿਆਰ ਵਾਪਸ ਪਾਉਣਾ।